ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਿੱਚ ਤੁਹਾਡਾ ਸਵਾਗਤ ਹੈ ਜੀ। ਲੋ ਜੀ, ਉਹ ਤੇਰੀ ਚਾਰਜ ਗਿਰ ਗਿਆ, ਉਹ ਚਾਰਜ ਗਿਰ ਗਿਆ। ਕਿੱਥੇ ਚੱਲੇ, ਕਿੱਥੇ ਜਾਣਾ ਹੈ?
ਫੱਗਣ ਮਾਜਰੇ, ਫੱਗਣ ਮਾਜਰੇ।
ਕੀ ਕਰਨਾ, ਕੀ ਕਰਨਾ?
ਉਹਦਾ ਮੋਬਾਇਲ ਜਿਹਾ ਸਮਰਾ ਕੇ ਲਿਆਉਣਾ।
ਫੋਨ? ਹਾਂ ਸੱਚ, ਫੋਨ ਖਰਾਬ ਹੋ ਹੋਇਆ ਵਾ ਇਹ ਫੋਨ ਹੈ।
ਇੱਕ ਤਾਂ ਚਾਰਜ ਲਿਆਉਣਾ, ਇੱਕ ਚਾਰਜ ਲਿਆਉਣਾ ਨਵਾਂ, ਇੱਕ ਮਾੜਾ ਜਿਹਾ ਫੋਨ ਖੁੱਲਦਾ ਘੱਟ ਆ, ਉਹ ਦਿਖਾ ਕੇ ਲਿਆਉਣਾ।
ਹੂੰ ਫੋਨ ਔਨ ਘੱਟ ਹੁੰਦਾ ਹੈ ਨਾ। ਮੈਂ ਵੀ ਕਈ ਵਾਰ ਨਾ ਜਿੰਨੀ ਵਾਰ ਵੀ ਚੱਕਿਆ ਏ ਫੋਨ ਔਨ ਬਹੁਤ ਘੱਟ ਹੁੰਦਾ ਜਿਹੜਾ ਸਾਡਾ ਦੂਜਾ ਫੋਨ ਹੈ, ਤਾਂ ਕਰਕੇ ਉਹ ਫੋਨ ਦਿਖਾ ਕੇ ਲੈ ਕੇ ਆਉਣਾ ਹੈ, ਕਿਉਂਕਿ ਬਾਹਰ ਜੇ ਨਾ ਘਰਾਂ ਤਾਂ ਸਰ ਜਾਂਦਾ, ਜੇ ਬਾਹਰ ਕਿਤੇ, ਹਾਂ ਜੇ ਬਾਹਰ ਕਿਤੇ ਲੋੜ ਪੈ ਜੇ ਐਮਰਜੈਂਸੀ ਨੂੰ, ਬਹੁਤ ਟਾਈਮ ਲੱਗਦਾ ਏ ਫਿਰ ਖੋਲ੍ਹਣ ਨੂੰ।
ਹਾਂ, ਖੁੱਲਦਾ ਨਹੀਂ ਛੇਤੀ, ਫਿਰ ਔਖਾ ਹੋ ਜਾਂਦਾ ਏ। ਇਹ ਗਿਰਨ ਕਰਕੇ ਸੋਚੇ ਜੀ ਦਬ ਗਈ ਵਿੱਚ ਨੂੰ, ਹੁਣ ਖੋਲਦੀ ਨਹੀਂ ਹੈਗੀ।
ਮੇਰਾ ਵੀ ਨਾ ਗਿਰਨ ਕਰਕੇ ਵਿਗੜਿਆ, ਸਾਡੇ ਫੋਨ ਦੋਹੇ ਵਿਗੜ ਗਏ। ਕਿ ਗਿਰਦੇ ਸਾਤੋਂ ਜ਼ਿਆਦੇ ਨੇ, ਕੁਛ ਨਾ ਹੱਥਾਂ 'ਚੋਂ ਐਂ ਧੀਸਲ ਜਾਂਦੇ ਨੇ ਜਿਵੇਂ ਰੇਤਾ ਧੀਸਲ ਜਾਂਦੇ। ਸ਼ੁਕਰ ਹੈ ਵੀ ਅੱਜ ਜਸਪਾਲ ਹੁਣ ਫੋਨ ਦਿਖਾਣ ਗਿਆ ਏ, ਨਹੀਂ ਤਾਂ ਫੋਨ ਵੀ ਨਾ ਕਿੰਨੇ ਦਿਨ ਹੋ ਗਏ ਤੇ ਮੈਂ ਜਦ ਵੀ ਔਨ ਕਰਦੀ ਤੀ, ਮੈਂ ਕਦੇ ਕਿਹਾ ਤਾਂ ਹੈ ਨਹੀਂ ਤਾਂ ਵੀ ਸਮਰਾ ਲਿਆਵੇ, ਤਾਂ ਅੱਜ ਆਪੇ ਦੁਖੀ ਹੋ ਕੇ ਚੱਲਿਆ ਏ, ਕਿਉਂਕਿ ਕਿਉਂਕਿ ਜਦ ਆਪ ਚਲਾਉਣਾ ਹੁੰਦਾ ਹੈ ਫਿਰ ਆਪ ਔਖਾ ਹੋ ਜਾਂਦਾ ਏ। ਮੈਂ ਤਾਂ ਆਪਣਾ ਸਾਰ ਹੀ ਲੈਂਦੀ ਹਾਂ, ਕਿਉਂਕਿ ਮੇਰੇ ਕੋਲ ਫਿਰ ਮੇਰਾ ਹੁੰਦਾ ਏ, ਤਾਂ ਕਰਕੇ ਜਿਹੜਾ ਫਿਰ ਉਹ ਉਹ ਫੋਨ ਉਹ ਜ਼ਿਆਦਾ ਚਲਾਉਂਦਾ, ਇਸ ਕਰਕੇ ਵੀ ਮਤਲਬ ਉਹਨੂੰ ਔਖਾ ਹੋ ਗਿਆ ਜ਼ਿਆਦਾ ਹੁਣ, ਤਾਂ ਕਰਕੇ ਫੋਨ ਸਮਰਾਉਣ ਚੱਲਿਆ ਏ। ਇੱਧਰ ਹੀ ਉਹ ਵੀ ਬੈਠਾ ਲੈਪਟਾਪ ਦੇਖ ਰਿਹਾ ਤੇ ਮੈਂ ਨਾ ਹੁਣ ਬਸ ਸਵੇਰ ਦਾ ਰੋਟੀ ਪਾਣੀ ਅਸੀਂ ਖਾ ਖੋ ਕੇ ਅੱਜ ਚੌਲ ਬਣਾਏ ਤੇ ਚੌਲ ਖਾ ਕੇ ਕੰਮ ਛੇਤੀ ਨਿਬੜ ਗਿਆ। ਤੇ ਹੁਣ ਮੈਂ ਦੇਖ ਰਹੀ ਹਾਂ ਟੀ ਵੀ, ਇੱਕ ਮੂਵੀ ਲਾਈ ਬੈਠੀ ਆ ਤਾਂ ਮੂਵੀ ਦੇਖ ਰਹੀ ਹਾਂ। ਲਓ ਜੀ, ਟਾਈਮ ਹੋ ਗਿਆ, ਕਿੰਨਾ ਹੋ ਗਿਆ?
ਸਵਾ ਤਿੰਨ।
ਸਵਾ, ਹਾਂ ਸਵਾ ਤਿੰਨ ਦਾ ਹੋ ਗਿਆ ਤੇ ਬਾਰੀ ਆ ਗਈ ਹੁਣ ਕੱਪੜੇ ਧੋਣ ਦੀ। ਪਹਿਲਾਂ ਆਪਾਂ ਕੱਪੜੇ ਧੋ ਲਈਏ ਹੁਣ ਜ਼ਿਆਦਾ। ਇਹ ਤਾਂ ਬਾਅਦ ਚ ਧੋਣਾ ਪਊਗਾ ਸੂਟ, ਇਹਦਾ ਰੰਗ ਉਤਰਦਾ।
ਹੈਂ? ਸੂਟ ਦਾ
ਪਹਿਲਾਂ ਆਪਾਂ ਜਿਹਨਾਂ ਦੇ ਰੰਗ ਨਹੀਂ ਉਤਰੇ ਉਹ ਸੂਟ ਪਾਉਣੇ ਆ ਕਿਉਂਕਿ ਹਾਂ
ਜਿਹੜੀ ਨੀਲੀ ਸ਼ਰਟ, ਜਿਹੜੀ ਨੀਲੀ ਸ਼ਰਟ ਆ, ਉਹਦਾ ਮਾੜਾ ਜਿਹਾ ਬਾਅਦ ਚੋਂ ਪਾਈ, ਪਹਿਲਾਂ ਰੰਗ ਉਤਰ ਗਿਆ ਤਾਂ ਇਹਦਾ ਦੇਖਦੇ ਆ ਵੀ ਉਤਰਦਾ ਕਿ ਨਹੀਂ।
ਹਾਂ ਪਰ ਮੇਰੀ ਸਲਵਾਰ ਚਿੱਟੀ ਆ, ਫਿਰ ਕਿਤੇ ਉਹਨੂੰ ਚੜ੍ਹ ਜੇ ਦਾਈ ਹੋ ਜੇ।
ਹੋਰ ਚਲੋ ਹੈ ਤਾਂ ਠੀਕ ਆ, ਡੱਬਕ ਡੱਬੀ ਜਿਹੀ ਹੋ ਜੂਗੀ।
ਤਾਂ ਫਿਰ ਵੀ ਰਹਿਣੇ ਦਊਂਗੀ, ਫਿਰ ਵੀ ਰਹਿਣ ਦੂੰਗੀ,
ਊਂ ਤਾਂ ਰੰਗ ਠੀਕ ਆ।
ਬਾਅਦ ਚ ਪਾ ਦੂੰਗੀ।
ਚੱਲ ਬਾਅਦ ਚੋਂ ਪਾ ਲਈ, ਨਾਲੇ ਪਤਾ ਲੱਗ ਜੂਗਾ।
ਬਾਅਦ ਚ ਆਹ ਕਮੀਜ਼ ਹਰਾ ਪਾ ਦੂੰਗੀ ਦੋਨੇ, ਕਿਉਂਕਿ ਜਿਹੜੇ ਰੰਗ ਉਤਰਦੇ ਆ ਨਾ ਉਹ ਬਾਅਦ 'ਚ ਪਾਉਣੇ ਆ, ਕਿਉਂਕਿ ਚਿੱਟੇ ਚਿੱਟੇ ਕੱਪੜੇ ਜ਼ਿਆਦਾ ਹੁੰਦੇ ਆ, ਚਿੱਟੀ ਚੁੰਨੀ ਆ, ਚਿੱਟੀ ਸਲਵਾਰ, ਸਾਰੇ ਫਿੱਕੇ ਫਿੱਕੇ ਜਿਹੇ ਕੱਪੜੇ ਹੁੰਦੇ ਨੇ ਗਰਮੀਆਂ 'ਚ ਤਾਂ ਹਨਾ।
ਹਾਂ, ਆਹੋ। ਹੋਰ।
ਤੇ ਸਾਨੂੰ ਨਾ ਮੈਨੂੰ ਵੀ ਆਪਾਂ ਨੂੰ ਮੈਨੂੰ ਲੱਗਦਾ ਕਈ ਦਿਨ ਹੋ ਗਏ ਨਾ ਸਬਜ਼ੀਆਂ ਕਿ ਨਹੀਂ ਗੇੜਾ ਨਹੀਂ ਮਾਰਿਆ। ਹੁਣ ਤੁਹਾਨੂੰ ਸਬਜ਼ੀਆਂ ਕਿੰਨੀਆਂ ਗੇੜਾ ਮਾਰਾਂਗੇ, ਨਾਲੇ ਤੁਹਾਨੂੰ ਵੀ ਦਿਖਾਵਾਂਗੇ ਵੀ ਉਹਨਾਂ ਦੀ ਹਾਲਤ ਕਹੀ ਜਿਹੀ ਹੋਈ ਪਈ ਹੈ, ਜਮਾਂ ਹੀ ਮੁਰਝਾ ਗਈ, ਜਮਾਂ ਹੀ ਉਹ ਹੋ ਗਈ ਹੈ ਨਾ।
ਇਹ ਤਾਂ ਉਹ ਆ ਧੁੱਪ ਨੇ ਫੂਕਤੀਆਂ।
ਧੁੱਪ ਨੇ ਸਾਰੀਆਂ ਸਬਜ਼ੀਆਂ ਫੂਕਤੀਆਂ, ਕਿਉਂਕਿ ਗਰਮੀ ਦੁਬਾਰਾ ਫੇਰ ਹੋ ਗਈ, ਪਰਸੋਂ ਤੇ ਹੀ ਦੁਬਾਰਾ ਫੇਰ ਸ਼ੁਰੂ ਹੋ ਗਈ ਜਮਾਂ ਹੀ। ਦੋ ਤਿੰਨ ਅਸਰ ਦੋ ਤਿੰਨ ਦਿਨ ਅਸਰ ਤਾਂ ਰਿਹਾ ਮੀਂਹ ਦਾ, ਉਹਦੇ ਬਾਅਦ ਫੇਰ ਦੁਬਾਰਾ ਉਹੀ ਅੱਗ ਪੈ ਰਹੀ ਹੈ, ਇੰਨੀ ਉਹ ਹੋ ਰਹੀ ਹੈ ਨਾ।
ਇਹ ਤਾਂ
ਤੇ ਇੱਧਰ ਹੁਣ ਮੈਸਾਂ ਦਾ ਨਾਲ ਦੀ ਨਾਲ ਪਾਣੀ ਪਿਲਾਇਆ ਜਾ ਰਿਹਾ। ਇੱਧਰ ਮੈਂ ਕੱਪੜੇ ਧੋ ਰਹੀ ਹਾਂ ਤੇ ਹੁਣ ਅਸੀਂ ਸਬਜ਼ੀਆਂ ਵੀ ਦੇਖ ਕੇ ਆਉਂਦੇ ਹਾਂ। ਪਹਿਲਾਂ ਮੈਸਾਂ ਨੂੰ ਪਾਣੀ ਪਿਲਾ ਦਈਏ, ਕਿਉਂਕਿ ਫਿਰ ਐ ਵੀ ਮੈਸਾਂ ਦਾ ਕੰਮ ਨਿਬੜ ਜੂਗਾ। ਹੁਣ ਕੱਪੜੇ ਤਾਂ ਹੌਲੀ ਹੌਲੀ ਧੋ ਹੋਣਗੇ, ਇੰਨੇ ਦੇਖ ਆਈਏ ਵੀ ਨੀਚੇ ਕੋਈ ਸਬਜ਼ੀ ਲੱਗ ਰਹੀ ਹੈ ਕਿ ਨਹੀਂ। ਹੁਣ ਤਾਂ ਸਾਰੀ ਸਬਜ਼ੀਆਂ ਜਮਾਂ ਹੀ ਮਨਹੂਸ ਜਿਹੀਆਂ ਹੋ ਗਈਆਂ, ਵੀ ਧੁੱਪ ਨੇ ਫੂਕਤੀਆਂ, ਧੁੱਪ ਨੇ ਜਮਾਂ ਹੀ ਫੂਕ ਕੇ ਧਰਤੀਆਂ ਸਬਜ਼ੀਆਂ। ਅੱਜ ਦੇਖ ਕੇ ਆਉਂਦੇ ਹਾਂ ਵੀ ਕਿਸ ਤਰ੍ਹਾਂ ਦੀਆਂ ਹੋ ਰਹੀਆਂ ਨੇ। ਸਬਜ਼ੀਆਂ ਨੂੰ ਪਾਣੀ ਦੇਤਾ, ਕਿਉਂਕਿ ਸਬਜ਼ੀਆਂ ਸਾਰੀਆਂ ਲਿੱਸੀਆਂ ਜਿਹੀਆਂ ਹੋ ਗਈਆਂ ਨਾ, ਮਰ ਮੁੱਕ ਜੇ ਗਈਆਂ ਸਾਰੀਆਂ।
ਹੋਰ
ਪਰ ਨਾ ਉਰੇ ਖੜ ਕੇ ਐ ਲੱਗ ਰਿਹਾ ਵੀ ਜਿਵੇਂ ਹੈ ਮੌਸਮ ਬੱਦਲ ਜਿਹਾ ਵਾਲਾ ਏ, ਪਰ ਨਾ ਗਰਮੀ ਬਹੁਤ ਆ, ਬਹੁਤ ਜ਼ਿਆਦੇ ਆ।
ਗਰਮੀ ਨੇ ਅੱਤ ਚੱਕੀ ਪਈ ਆ।
ਫਲੀਆਂ ਵੀ ਹੋ ਗਈਆਂ,
ਫਲੀਆਂ ਤਾਂ ਲੱਗ ਰਹੀਆਂ ਨੇ, ਦੁਬਾਰੇ ਤੋੜਨ ਵਾਲੀਆਂ ਹੋ ਗਈਆਂ।
ਫਲੀਆਂ ਵੀ ਹੋ ਗਈਆਂ। ਸ਼ਿਮਲਾ ਮਿਰਚ ਤਾਂ ਜਮਾਂ ਹੀ ਮੁਰਝਾ ਗਈ। ਬਸ ਇੱਕ ਭਰਿੰਡੀਆਂ, ਇੱਕ ਫਲੀਆਂ, ਇੱਕ ਘੀਆ, ਇੱਕ ਕਰੇਲੇ ਆ, ਇਹ ਹੋ ਰਹੇ ਆ ਵਧੀਆ, ਇਹ ਤਾਂ ਵਧੀਆ ਹੋ ਰਿਹਾ। ਮੈਂ ਤੁਹਾਨੂੰ ਵਿੱਚ ਵੜ ਕੇ ਦਿਖਾ ਦਿੰਦੀ, ਨਹੀਂ ਭਰਿੰਡੀਆਂ ਵੀ ਤੋੜ ਲੈਂਦੇ, ਕਿਉਂਕਿ ਪਾਣੀ ਛੱਡਤਾ, ਪਾਣੀ ਦੇਤਾ, ਜਮਾਂ ਹੀ ਮਰ ਗਈਆਂ ਸਾਰੀਆਂ ਸਬਜ਼ੀਆਂ। ਚਲ ਚੁੰਨੀ ਉੱਡ ਗਈ, ਚੁੰਨੀ ਉਨੀ ਟਿਕ ਨਹੀਂ ਹੈਗੀ, ਇੱਕੋ ਲੱਤ ਹਨੇਰੀ ਆ ਗਈ, ਸਾਰੇ ਕੱਪੜੇ ਚੱਕ ਕੇ ਅੰਦਰ ਭੱਜਣਾ ਪਿਆ। ਚੁੰਨੀ ਨਹੀਂ ਟਿਕਣੇ ਚ ਆ ਰਹੀ ਹਜੇ ਵੀ। ਦੇਖੋ ਕਿੰਨੀ ਹਵਾ ਚੱਲ ਰਹੀ ਹੈ, ਹੈਗੀ ਤਾਂ ਧੁੱਪ ਹੈ ਪਰ ਹਵਾ ਚੱਲ ਰਹੀ ਹੈ ਬਹੁਤ। ਹੁਣ ਬਸ ਧਰਨੀ ਹੈ ਅਸੀਂ ਦਾਲ ਮੂੰਗੀ ਛੋਲਿਆਂ ਦੀ, ਤੇ ਮੈਂ ਬਾਲਦਾ ਪਹਿਲਾਂ ਅੱਗ, ਅੱਗ ਔਖੀ ਟਿਕੂਗੀ। ਫਿਰ ਮੈਂ ਸੋਚਿਆ ਵੀ ਚੱਲ ਸਬਜ਼ੀ ਸਬਜ਼ੀ ਬਣ ਜੂਵੇ, ਰੋਟੀ ਤਾਂ ਅੰਦਰ ਵੀ ਬਣ ਜੂਗੀ ਜੇ ਹਨੇਰੀ ਝੱਖੜ ਆ ਜੂਗਾ, ਪਰ ਦਾਲ ਦਾ ਔਖਾ ਏ, ਫਿਰ ਉਹ ਬਾਹਰ ਬਣਾ ਕੇ ਫਿਰ ਰੋਟੀ ਤਾਂ ਅੰਦਰ ਵੀ ਬਣ ਜਾਂਦੀ ਹੈ। ਘੜੀ 'ਚ ਮੀਂਹ ਵੀ ਆ ਜਾਂਦਾ ਏ। ਇੱਕੋ ਲਖਤ ਤੂਫਾਨ ਆ ਗਿਆ, ਸਾਰੇ ਕੱਪੜੇ ਖਿੰਡ ਗਏ ਉਹਦੇ ਧੋਏ ਹੋਏ। ਹਨੇਰੀ ਨਾ ਹਜੇ ਰੁਕ ਰੁਕ ਨਹੀਂ ਰਹੀ, ਤੂਫਾਨ ਇੱਕੋ ਲਖਤ ਰੁਕ ਜਾਂਦੀ ਹੈ, ਇੱਕੋ ਲਖਤ ਫਟਾਫਟ ਫੇਰ ਆ ਜਾਂਦੀ ਹੈ।
ਬਸ ਦਾਲ ਦਾਲ ਬਣ ਜਾਵੇ, ਰੋਟੀ ਤਾਂ ਆਪਾਂ ਬਣਾਵਾਂਗੇ।
ਠੀਕ ਹੈ ਯਾਰ, ਪਿੰਡ ਸਬਜ਼ੀਆਂ ਲਾਇਆ ਕਰਦੇ ਤੇ ਪਿੰਡ ਰਹਿੰਦੇ ਹੁੰਦੇ ਤੇ ਉਹ ਬਾਦੀ 'ਚ ਸਬਜ਼ੀਆਂ ਲਾਇਆ ਕਰਦੇ, ਜਿਹੜੀ ਪਿੰਡ ਜਗ੍ਹਾ ਹੁੰਦੀ ਸੀ ਥੋੜ੍ਹੀ ਜਿਹੀ, ਉਹਦੇ ਵਿੱਚ ਪਤਾ ਕਿਵੇਂ ਪਾਣੀ ਪਾਇਆ ਕਰਦੇ ਸੀ?
ਹੂੰ ਹਾਂ ਹਾਂ
ਟੂਟੀਆਂ ਤਾਂ ਹੁੰਦੀਆਂ ਨਹੀਂ ਤੀਆਂ।
ਹਾਂ
ਜਿਵੇਂ ਮੈਂ ਹੁਣ ਨਹੀਂ ਪਾਣੀ ਪਾ ਰਿਹਾ ਹੈਗਾ ਹੈਂ।
ਜਿਹੜਾ ਆਪਣਾ ਪਿੰਡ ਵਾਲਾ ਘਰ ਹੁੰਦਾ ਤਾ।
ਹਾਂ ਹਾਂ, ਜਿਵੇਂ ਮੈਂ ਹੁਣ ਪਾਣੀ ਪਾ ਰਿਹਾ, ਉਹ ਤੋਂ ਪਹਿਲਾਂ ਦੀ ਗੱਲ ਆ, ਫਿਰ ਤਾਂ ਬਾਅਦ 'ਚ ਟੂਟੀ ਲੱਗ ਗਈ ਉੱਥੇ ਅੰਦਰ ਤੇ।
ਹਾਂ। ਹੂੰ ਅੱਛਾ।
ਉਹ ਤਾਂ ਪੁਰਾਣੇ ਘਰ ਦੀ ਗੱਲ ਦੱਸ ਰਿਹਾ ਮੈਂ ਤੈਨੂੰ।
ਹੂੰ
ਅਸੀਂ ਸਬਜ਼ੀਆਂ ਲਾਇਆ ਕਰਦੇ ਉੱਥੇ ਜਾ ਕੇ, ਟੱਪ ਭਰ ਕੇ ਲੈ ਕੇ ਜਾਇਆ ਕਰਦੇ ਪਾਣੀ ਦੇ, ਜਿਵੇਂ ਵੀ ਟੱਪ ਇਕੱਠਾ ਪਾਣੀ ਲਿਜਾ ਕੇ, ਜਿਵੇਂ ਮੈਂ ਹੁਣ ਗੇਰ ਰਿਹਾ ਇੱਕਣ ਗੇਰਦੇ ਹੁੰਦੇ।
ਹੂੰ
ਟੂਟੀ ਤਾਂ ਹੁੰਦੀ ਨਹੀਂ ਸੀ ਉਹ। ਜਦ ਨੂੰ ਅਸੀਂ ਮੁੜ ਕੇ ਜਾਂਦੇ ਤੇ ਜਦ ਨੂੰ ਫੇਰ ਪਾਣੀ ਖਾ ਜਾਂਦੀ ਸੀ ਧਰਤੀ।
ਹੂੰ ਤੇ ਪਿੱਛੇ ਧਰੀ ਹੋਈ ਹੈ ਦਾਲ। ਇੱਕੋ ਲਖਤ ਨਾ ਉਹ ਆ ਗਈ ਤੀ ਹਨੇਰੀ, ਤੂਫਾਨ, ਝੱਖੜ, ਪਰ ਰੁਕ ਗਿਆ ਠੰਡਾ ਪਾਣੀ।
ਆਹ ਬੂਟੇ ਆਹ ਪੱਤੇ ਜਿਹੜੇ ਸੁੱਕ ਗਏ, ਇਹਨੂੰ ਤੋੜ ਦੇ।
ਹਾਂ,
ਇਹਦੇ ਪਪੀਤੇ ਦੇ ਪੱਤੇ ਸੁੱਕ ਗਏ।
ਉਹ ਰਾਤ ਟੁੱਟ ਗਏ ਤੇ ਹਵਾ ਨਾਲ।
ਚੱਲ ਰਹਿਣ ਦੇ, ਪਪੀਤਾ ਟੁੱਟ ਗਿਆ। ਹੂੰ
ਮਿੱਠੀ ਨਾ ਮਿੱਠੀ ਦਹੀਂ ਖਾਣੀ ਹੈ,
ਹੂੰ ਬਸ ਪਾ ਲਿਓ।
ਭੁੱਖ ਲੱਗ ਰਹੀ ਆ।
ਹੋਰ
ਲਓ ਜੀ, ਜਸਪਾਲ ਨੂੰ ਲੱਗ ਗਈ ਭੁੱਖ ਤੇ ਮਿੱਠੀ ਦਹੀਂ ਖਾ ਰਹੇ ਨੇ। ਤੇ ਇੱਧਰ ਮੈਂ ਗੈਸ ਬਾਲਿਆ ਇਹ ਤੜਕਾ ਲਾਣਾ ਹੈ। ਦਾਲ ਬਣ ਗਈ, ਦਾਲ ਨਾ ਕਿਹੜੀ ਹੋ ਗਈ ਤੀ, ਪਰ ਮੈਂ ਫਟਾਫਟ ਤਾਰ ਲਈ, ਇੰਨਾ ਸ਼ੁਕਰ। ਹੁਣ ਪਾਉਂਦੇ ਆ ਇਹਦੇ 'ਚ ਦੇਸੀ ਘੀ। ਦਹੀਂ ਨਾਲ ਭੁੱਖ ਮਿਟ ਜੂਗੀ। ਹੂੰ
ਹੋਰ ਹੋਰ।
ਇਹ ਕਹਿੰਦੀ ਆਪਾਂ ਘੀ ਨਾਲ ਭਰ ਲਈ। ਮੈਂ ਹੁਣ ਦੇਣ ਲੱਗੀ ਹਾਂ ਯੂਵੀ ਨੂੰ ਰੋਟੀ। ਤੇ ਮੇਰੇ ਪਿੱਛੇ ਦਿਨ ਦੇਖੋ, ਦਿਨ ਖੜਿਆ ਏ, ਦਿਨ ਖੜਿਆ ਏ। ਤੇ ਗੁਰਦੁਆਰਾ ਸਾਹਿਬ ਤੋਂ ਯੂਵੀ ਆ ਗਿਆ, ਕਿਉਂਕਿ ਅੱਜ ਆਇਆ ਯੂਵੀ ਲੇਟ ਸੱਤ ਵਜੇ, ਕਿਉਂਕਿ ਉਹਨੂੰ ਮੈਂ ਕਿਹਾ ਵੀ ਹੁਣ ਤੂੰ ਘਰੇ ਵਿਹਲਾ ਬੈਠਾ ਰਹਿਣਾ ਏ, ਵੀ ਦੋ ਚਾਰ ਕੁ ਚੱਲ ਛੁੱਟੀਆਂ ਰਹਿ ਗਈਆਂ, ਹੁਣ ਇਹ ਨਹੀਂ ਪਤਾ ਛੁੱਟੀਆਂ ਵਧਣਗੀਆਂ ਜਾਂ ਸਕੂਲ ਲੱਗਣਗੇ, ਵੀ ਆਪਦਾ ਗੁਰਦੁਆਰੇ 'ਚ ਘੰਟਾ ਪਹਿਲਾਂ, ਦੋ ਘੰਟੇ ਪਹਿਲਾਂ ਗੁਰਦੁਆਰੇ ਸਾਹਿਬ ਵਗ ਜਿਆ ਕਰ, ਵੀ ਉੱਥੇ ਭੋਗ ਵੰਡਣ ਦੀ ਸੇਵਾ ਕਰੀ ਜਾਇਆ ਕਰ, ਕਿਉਂਕਿ ਜਿਵੇਂ ਹਰ ਕੋਈ ਉੱਥੇ ਕਈ ਬਿਨਾਂ ਭੋਗ ਤੇ ਵੀ ਚਲੇ ਜਾਂਦੇ ਨੇ, ਕਈ ਲੈਂਦੇ ਨਹੀਂ ਹੈਗੇ, ਆਪ ਨਹੀਂ ਚੱਕਦੇ। ਇਸ ਲਈ ਵੀ ਤੂੰ ਨਹਾ ਧੋ ਕੇ ਗੁਰਦੁਆਰਾ ਸਾਹਿਬ ਜਾਇਆ ਕਰ ਤੇ ਸ਼ਾਮ ਤੇ ਭੋਗ ਵੰਡਣ ਦੀ ਸੇਵਾ ਕਰਿਆ ਕਰ ਤੇ ਸੱਤ ਸਵਾ ਸੱਤ ਆਇਆ ਕਰ। ਤੇ ਹੁਣ ਉਹ ਸੱਤ ਵਜੇ ਤੋਂ ਪੂਰੇ ਸੱਤ ਵਜੇ ਉਹ ਗੁਰਦੁਆਰਾ ਸਾਹਿਬ ਤੋਂ ਆ ਗਿਆ ਤੇ ਹੁਣ ਮੰਗ ਰਿਹਾ ਉਹ ਰੋਟੀ। ਟਾਈਮ ਤਾਂ ਹੋ ਗਿਆ ਸਾਢੇ ਸੱਤ ਦਾ, ਪਰ ਮੈਂ ਹੁਣ ਉਹਨੂੰ ਰੋਟੀ ਦੇਣ ਲੱਗੀ। ਤੇ ਨਾ ਅੱਜ ਮੈਂ ਤੁਹਾਨੂੰ ਇਹ ਵੀ ਦਿਖਾਉਂਦੀ ਹਾਂ ਵੀ ਰੋਟੀ 'ਚ ਕਿਹਨੂੰ ਮੈਂ ਕਿਆ ਪਾ ਕੇ ਦਿੰਦੀ ਹਾਂ, ਮਤਲਬ ਆਪਾਂ ਦਹੀਂ, ਮੱਖਣੀ ਜਾਂ ਮਲਾਈ। ਤੇ ਯੂਵੀ ਨੂੰ ਨਾ ਮੈਂ ਦੇਸੀ ਘੀ ਪਾ ਕੇ ਦੇ ਰਹੀ ਹਾਂ। ਦੇਸੀ ਘੀ ਉਹ ਘੀ ਜਮਾਂ ਪਸੰਦ ਨਹੀਂ ਕਰਦਾ, ਪਰ ਪਾ ਕੇ ਦੇ ਰਹੀ ਹਾਂ, ਦੇਖਦੀ ਹਾਂ ਖਾਊਗਾ ਕਿ ਨਹੀਂ, ਪਰ ਮੈਨੂੰ ਲੱਗਦਾ ਦਾਲ ਖਾ ਲੂਗਾ। ਸਬਜ਼ੀ ਭਾਜੀ ਦਾ ਤਾਂ ਉਹਨੂੰ ਬਹਾਨਾ ਮਿਲ ਜਾਂਦਾ, ਤੁਸੀਂ ਘੀ ਪਾਇਆ ਮੈਂ ਨਹੀਂ ਖਾਣੀ। ਤੇ ਮੈਂ ਉਹਨੂੰ ਸਭ ਤੋਂ ਪਹਿਲਾਂ ਦੇਸੀ ਘੀ ਪਾਤਾ ਸੀ। ਆਹ ਦੇਖੋ ਉੱਪਰ ਤੈਰ ਰਿਹਾ। ਧਰ ਲਈ ਰੋਟੀ, ਨਾਲ ਧਰ ਲਈ ਲੱਸੀ।
ਹੁਣ ਉਹਦੀ ਫੇਵਰਟ ਅੱਜ ਦੀ ਰੋਟੀ ਦੇਖ ਕੇ ਇਹਨੇ ਖੁਸ਼ ਹੋ ਜਾਣਾ ਏ। ਟੱਪੋ ਟੱਪੀ ਟੱਪੋ ਟੱਪੀ। ਲੈ ਪਹਿਲਾਂ ਲੱਸੀ ਚੱਕ, ਲੱਸੀ ਚੱਕ ਪਹਿਲਾਂ ਲੈ। ਤੇ ਅੱਜ ਮੈਂ ਲੱਸੀ ਨਾ ਕਾਲੇ ਨੂਨ ਨਾਲ, ਕਾਲਾ ਨੂਨ ਪਾ ਕੇ ਬਣਾਈ ਹੈ, ਬਹੁਤ ਸਵਾਦ। ਲਓ ਜੀ, ਯੁਵਰਾਜ ਨੂੰ ਰੋਟੀ ਦੇ ਕੇ ਅਸੀਂ ਆ ਗਏ ਘੁੰਮਣ। ਜਿਵੇਂ ਤੁਹਾਨੂੰ ਦਿਖਾਇਆ ਸੀਗਾ, ਦਿਨ ਦੇਖੋ ਕਿੱਡਾ ਖੜਾ ਹੈ। ਦਿਨ ਤਾਂ ਬਹੁਤ ਖੜਾ ਏ, ਕਿਉਂਕਿ ਉਹਨੂੰ ਤਾਂ ਫਿਰ ਭੁੱਖ ਜਦ ਉਹਦੀ ਦਾਲ ਸਬਜ਼ੀ ਫੇਵਰੇਟ ਬਣੀ ਵੀ ਹੁੰਦੀ ਹੈ, ਫਿਰ ਨਾ ਉਹਦਾ ਭੁੱਖ ਵਾਲਾ ਸਿਸਟਮ ਵੱਧ ਜਾਂਦਾ ਏ ਪੂਰਾ, ਵੀ ਮੈਨੂੰ ਤਾਂ ਹੁਣੇ ਲਿਆ ਦਿਓ ਬਸ। ਫਿਰ ਨਹੀਂ ਉਹ ਦੇਖਦਾ ਵੀ ਧੁੱਪ ਖੜੀ ਹੈ ਕਿ ਰਾਤ ਹੋ ਗਈ, ਹਨਾ।
ਜੇ ਸਬਜ਼ੀ ਉਹਦੀ ਫੇਵਰੇਟ ਹੋਵੇ ਹੈ।
ਜਦ ਉਹਦੀ ਦਾਲ ਸਬਜ਼ੀ ਫੇਵਰੇਟ ਹੁੰਦੀ ਹੈ। ਅਸੀਂ ਨਾ ਹੁਣ ਇੱਧਰ ਘੁੰਮਣ ਚੱਲੇ ਹਾਂ। ਅੱਜ ਹਵਾ ਬਹੁਤ ਸੋਹਣੀ ਚੱਲ ਰਹੀ ਹੈ, ਠੰਡੀ ਬਿਲਕੁਲ, ਹਨਾ। ਅਸੀਂ ਹੁਣ ਦੇਖਦੇ ਹਾਂ, ਉੱਥੇ ਸਿਰੇ ਤੱਕ ਘੁੰਮ ਕੇ ਆਵਾਂਗੇ। ਅੱਧ ਰਸਤੇ ਹੀ ਮੋੜ ਲਿਆ ਆ।
ਸਾਰੇ ਪੈਰ ਨਹੀਂ ਆ, ਕਿਉਂਕਿ ਅੱਗੇ ਗੰਦ ਪਿਆ ਪਿਆ ਮਿੱਟੀ ਦਾ।
ਨਹੀਂ, ਗੰਦ ਨਹੀਂ ਹੈ, ਆ ਮਿੱਟੀ ਆ। ਦੇਖੋ ਕੀ ਬਣ ਰਿਹਾ, ਕੁਛ ਬਣ ਰਿਹਾ, ਇਹਦੀ ਮਿੱਟੀ ਆ। ਬਣ ਤਾਂ ਬਹੁਤ ਵੱਡਾ ਰਿਹਾ ਹੈ। ਸਾਡੇ ਕੋਲੇ ਘਰ ਦੇ ਉਹ ਸਾਹਮਣੇ ਘਰ ਆ, ਤੇ ਇੱਧਰ ਸਾਹਮਣੇ ਕੁਛ ਬਣ ਰਿਹਾ, ਜਿਵੇਂ ਮਾਲ ਬਣ ਰਿਹਾ ਹੁੰਦਾ ਕੋਈ, ਪਤਾ ਨਹੀਂ ਕੀ ਬਣ ਰਿਹਾ, ਮਾਲ ਹੀ ਲੱਗਦਾ ਮੈਨੂੰ ਤਾਂ।
ਮੌਲ ਨਹੀਂ, ਹਾਲੇ ਤਾਂ ਮਿੱਟੀ ਪਾਏ ਤੇ ਹਾਲੇ ਤਾਂ ਕਿਸੇ ਨੂੰ ਨਹੀਂ ਪਤਾ ਵੀ ਕੀ ਬਣਨਾ ਹੈ।
ਜਿਵੇਂ
ਹਾਲੇ ਤਾਂ ਮਿੱਟੀ ਪਾ ਰਹੇ ਨੇ।
ਮਿੱਟੀ ਫਿਰ ਵੀ ਆਲੇ ਦੁਆਲੇ ਲੰਬਾ ਹੀ ਲੰਬਾ, ਉਹ ਸੜਕ ਤੱਕ ਲੰਬਾ ਹੀ ਲੰਬਾ ਏ। ਫਿਰ ਇਹ ਤਾਂ ਕੋਈ ਐਦਾਂ ਕੋਈ ਜਿਵੇਂ ਅਸੀਂ ਉੱਥੇ ਹਸਨਪੁਰ ਡੀ ਮਾਰਟ ਹੈ, ਜਿਵੇਂ ਲੰਬਾ ਹੀ ਲੰਬਾ ਹਨਾ, ਐਵੇਂ ਦਾ ਕੁਛ ਲੰਬਾ ਹੀ ਲੰਬਾ ਬਣ ਰਿਹਾ ਏ।
ਦੋ ਕਿੱਲੇ ਨੇ।
ਪਰ ਸਾਨੂੰ ਤਾਂ ਇਹ ਮੌਜ ਆ ਵੀ ਜੇ ਬਣ ਗਿਆ ਤਾਂ ਮੌਜਾਂ ਹੀ ਮੌਜਾਂ। ਨੇੜੇ ਹੀ, ਜਮਾ ਹੀ ਨੇੜੇ, ਫਿਰ ਤਾਂ ਤੁਰ ਕੇ ਹੀ ਜਾ ਸਕਦੇ ਆ, ਕੋਈ ਫਾਇਦਾ ਹੀ ਨਹੀਂ, ਤੇਲ ਵੀ ਨਹੀਂ ਫੂਕਣਾ ਹਨਾ।
ਹਾਂ,
ਫਿਰ ਤਾਂ ਕੋਈ ਸ਼ਾਪਿੰਗ ਸੈਂਟਰ ਕੁਛ ਬਣ ਰਿਹਾ ਮੈਨੂੰ ਲੱਗਦਾ, ਦੱਸਦੇ ਪਰ ਬਣ ਰਿਹਾ ਕੋਈ ਸ਼ਾਪਿੰਗ ਸੈਂਟਰ ਲੱਗ ਰਿਹਾ ਵੀ।
ਹਾਲੇ ਦੱਸਦੇ ਕਿਸੇ ਨੂੰ ਵੀ ਨਹੀਂ ਇਹ ਵੀ ਕੀ ਬਣਨਾ ਕੀ ਆ।
ਚੱਲ ਐ ਤਾਂ ਵਧੀਆ ਹੈ ਜੇ ਨੇੜੇ ਬਣ ਰਿਹਾ ਹੈ, ਫਾਇਦਾ ਵੀ ਹੁੰਦਾ ਏ, ਪਰ ਨੇੜੇ ਆ ਕੇ ਲਟਾਈ ਵੀ ਫਿਰ ਬਹੁਤ ਹੁੰਦੀ ਆ ਨਾ।
ਹਾਂ
ਫਿਰ ਤਾਂ ਸ਼ਾਪਿੰਗ ਚਲੋ, ਸ਼ਾਪਿੰਗ ਚਲੋ, ਸ਼ਾਪਿੰਗ ਚਲੋ, ਸ਼ਾਪਿੰਗ, ਮੌਜਾਂ ਲੱਗ ਜਾਣੀਆਂ ਨੇ ਲੋਕਾਂ ਨੂੰ, ਕਿਉਂਕਿ ਉਰੇ ਨੇੜੇ ਤੇੜੇ ਤਾਂ ਕੋਈ ਹੈ ਨਹੀਂ, ਹਸਨਪੁਰ ਜਾ ਕੇ ਆ।
ਹੂੰ
ਇੱਧਰ ਸਾਡੇ ਹਰੇ ਭਰੇ ਖੇਤ ਹਨਾ ਆਪਣੇ ਇੱਧਰ, ਕਿਉਂਕਿ ਇੱਧਰ ਸੂ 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 ਦੀਆਂ ਆਵਾਜ਼ਾਂ ਆ ਰਹੀਆਂ ਹੈ, ਸੂ ਸੂ ਦੀਆਂ ਆਵਾਜ਼ਾਂ ਆ ਰਹੀਆਂ ਮਹਾਂ।
ਹੋਰ। ਹੂੰ ਹੂੰ ਹੈਂ ਹੋਰ
ਆ ਮਹੀਨੇ ਕੁ ਹੀ ਨਾ ਉਰੇ ਆਉਣ ਨੂੰ ਵੀ ਜੀਅ ਨਹੀਂ ਕਰਦਾ ਇੱਧਰ ਨੂੰ ਵੀ, ਕਿਉਂਕਿ ਨਾ ਉਰੇ ਮੱਛਰ ਮੱਖੀਆਂ ਗੰਦ ਨਰੀਹਾ ਹੋ ਜਾਣਾ। ਪਤਾ ਕਾਹਤੇ? ਕਿਉਂਕਿ ਆ ਮੀਂਹ ਕਾਰਨ ਸਾਰਾ ਸਲਾਬਾ ਹੋ ਜਾਂਦਾ ਸਾਰਾ। ਸਲਾਬ ਨਹੀਂ ਆਈ ਜਾਂਦੀ ਜੇ ਆਪਾਂ ਸਾਉਣ ਦਾ ਮਹੀਨਾ ਚੜ ਜਾਂਦਾ, ਡੱਡੂ ਜਿਹਾ ਬੋਲੀ ਜਾਂਦੇ, ਅਜੀਬ ਜਿਹੇ ਸਲਾਬ ਜਿਹੀ ਆਈ ਜਾਂਦੀ ਹੈ ਹਨਾ।
ਹੋਰ ਆ ਡੱਡੂ ਜਿਹਾ ਬੋਲੀ ਜਾਂਦੇ ਨੇ ਉਹਨੂੰ। ਹੂੰ ਕੱਚੀ ਮੌਸਮ ਹੋ ਜਾਂਦੀ ਆ।
ਫਿਰ ਤਾਂ ਇੱਧਰ ਆਉਣ ਨੂੰ ਵੀ ਜੀਅ ਨਹੀਂ। ਹਾਂ, ਇਹ ਜਿਹੜਾ ਗੋਹਾ ਕੂੜਾ ਹੋਣਾ ਸਾਹਮਣੇ ਇੰਨਾ ਹਨਾ, ਮੱਛਰ ਕਰ ਦੂਗਾ, ਹਰੇ ਚੋਂ ਇੰਨੀਆਂ ਗੰਦੀਆਂ ਸਮੈਲਾਂ ਮਾਰਨਗੀਆਂ, ਫਿਰ ਤਾਂ ਇੱਧਰ ਆਉਣ ਨੂੰ ਜੀਅ ਨਹੀਂ ਕਰਦਾ ਹੈਗਾ।
ਇਹ ਮੱਛਰ ਕਰ ਦੂਗਾ।
ਹੁਣ ਦੇਖੋ ਕਿੰਨਾ ਸਾਫ਼ ਲੱਗ ਰਿਹਾ, ਹਵਾ ਚੱਲ ਰਹੀ ਆ, ਬਹੁਤ ਸੋਹਣਾ ਲੱਗ ਰਿਹਾ।
ਹੂੰ ਅਗਲੇ ਮਹੀਨੇ ਗੰਦ ਪੈ ਜੂਗਾ।
ਅਗਲੇ ਮਹੀਨੇ ਪੂਰਾ ਗੰਦ ਪੈ ਜਾਣਾ।
ਕੁਛ ਤਾਂ ਜੀਰੀਆਂ ਲੱਗ ਜਾਂਦੇ ਨੇ, ਕੁਛ ਮੀਂਹ ਪੈਣ ਲੱਗ ਜਾਂਦੇ ਨੇ।
ਉਹ ਸਾਹਮਣੇ ਸਾਡਾ ਘਰ, ਤੇ ਇੱਧਰ ਅਸੀਂ ਸਾਹਮਣੇ ਉਹ ਦੇਖੋ ਜਿਹੜਾ ਮੈਂ ਦੱਸ ਰਹੀ ਸੀਗੀ ਲੰਬਾ ਲੰਬਾ ਬਣ ਰਿਹਾ, ਪਤਾ ਨਹੀਂ ਕੀ ਬਣ ਰਿਹਾ। ਸੋ ਉਹ ਸਾਹਮਣੇ ਨਾ ਜਿਹੜੀ ਸੜਕ ਹੈ, ਮੈਂ ਹਰ ਇੱਕ ਵੀਡੀਓ 'ਚ ਦੱਸਿਆ ਹੋਇਆ, ਕਈ ਵੀਡੀਓ 'ਚ ਪਹਿਲਾਂ, ਸਰਹੰਦ ਤੋਂ ਪਟਿਆਲਾ ਵੱਲ ਜਾਂਦੀ ਹੈ, ਉਹਦੇ ਸਾਹਮਣੇ ਹੀ ਸਾਡਾ ਘਰ ਆ। ਅਸੀਂ ਜਿਹੜਾ ਆਹ ਸਾਹਮਣੇ ਆਹ ਬਣ ਰਿਹਾ ਕੁਛ ਵੀ ਹੈ ਜਿਹੜਾ, ਜਿਵੇਂ ਮੈਂ ਦੱਸਿਆ ਪਹਿਲਾਂ ਸ਼ਾਪਿੰਗ ਸੈਂਟਰ ਬਣ ਰਿਹਾ ਹੋਊਗਾ ਕੋਈ, ਇੱਦੇ ਸਾਹਮ ਗੇਟ ਦੇ ਸਾਹਮਣੇ ਤੇ ਮੁੜ ਆਉਣਾ, ਕਿਉਂਕਿ ਇਹ ਨਾ ਸਿਰੇ ਤੱਕ ਹੈ, ਦੇਖ ਲਓ ਉਹ ਸਿਰੇ ਤੱਕ ਹੈ, ਸੜਕ ਤੱਕ ਲੱਗ ਰਿਹਾ। ਅਸੀਂ ਇੱਥੇ ਤੋਂ ਮੁੜ ਆਉਣਾ। ਦੇਖੋ ਉਹਦੇ ਕਿੰਨੀ ਮਿੱਟੀ ਉੱਡ ਰਹੀ ਹੈ ਇੱਥੇ। ਲੋ ਤੇ ਜਸਪਾਲ ਦੀ ਦਾਲ 'ਚ ਪਾਈ ਹੈ ਮਲਾਈ। ਅੱਜ ਜਿਵੇਂ ਕਿ ਮੈਂ ਦੱਸਿਆ ਵੀ ਦੱਸੂਗੀ ਵੀ ਕਿਹਦੀ ਕਿਹਦੀ ਦਾਲ 'ਚ ਕੀ ਪੈਂਦਾ,
ਮਲਾਈ ਆ।
ਕਿਉਂਕਿ ਮਲਾਈ ਉਹ ਜ਼ਿਆਦਾ ਪਾਉਂਦੇ ਆ ਨਾ। ਲੋ ਜੀ, ਸਵੇਰ ਦਾ ਟਾਈਮ ਹੈ ਤੇ ਹੁਣ ਮੈਂ ਕਰ ਰਹੀ ਹਾਂ ਮੰਜੇ ਬਿਸਤਰੇ ਇਕੱਠੇ, ਜਿਹੜੇ ਫਿਰ ਰਾਤ ਨੂੰ ਆਰਾਮ ਦੀ ਨੀਂਦ ਫਰਮਾਣੇ ਵਾਸਤੇ ਆਪਾਂ ਵਿਛਾ ਕੇ ਪੈਂਦੇ ਆ ਵੀ ਸਾਰੀ ਰਾਤ ਵਧੀਆ ਨੀਂਦ ਆਵੇ। ਰਾਤ ਨੂੰ ਵਿਛਾਣੇ ਤਾਂ ਬਹੁਤ ਸੌਖੇ ਨੇ, ਕਿਉਂਕਿ ਐ ਹੁੰਦਾ ਵੀ ਹੁਣ ਪੈਣਾ ਹੈ, ਸੌਣਾ ਹੈ, ਆਰਾਮ ਕਰਨਾ ਹੈ। ਸਵੇਰੇ ਉੱਠਣ ਨੂੰ ਜੀ ਨਹੀਂ ਕਰਦਾ ਹੈਗਾ, ਤਾਂ ਸਵੇਰੇ ਇਹ ਉੱਠ ਕੇ ਇਹ ਕੰਮ ਕਰਨਾ ਔਖਾ ਲੱਗਦਾ। ਮੈਂ ਬਰੱਸ਼ ਕਰਨੇ ਨੂੰ ਕਿ ਬਰੱਸ਼ ਕਰਨੇ ਨੂੰ ਕਿਹਾ, ਬਰੱਸ਼ ਉਰੀ ਲੈ ਕੇ ਆ ਗਿਆ, ਦੇਖ ਲਓ। ਤੇ ਹੁਣ ਮੈਂ ਮਾਰ ਰਹੀ ਹਾਂ ਤੈਹਾਂ ਸਾਰੇ ਉਹਨਾਂ ਦੀਆਂ ਕੱਪੜਿਆਂ ਦੀਆਂ। ਇੱਧਰ ਇੱਧਰ ਗੱਦਾ ਵਿਛਾਇਆ ਹੋਇਆ, ਬੀਬੀ ਦੀ ਮੰਜੀ ਆ, ਤੇ ਆ ਵੀ ਹੁਣ ਬਸ ਇੱਕੋ। ਤੇ ਫਿਰ ਆ ਸਾਰੇ ਬਿਸਤਰੇ ਨਾ, ਮਤਲਬ ਸਾਡੇ ਕਬਰਡ ਵਗੈਰਾ ਨਹੀਂ ਅਜੇ ਬਣਾਏ ਹੋਏ ਸਾਰੇ, ਫਿਰ ਅਸੀਂ ਬਿਸਤਰੇ ਇਹ ਚੱਕ ਕੇ ਹੁਣ ਬੈੱਡਾਂ ਦੇ ਵਿੱਚ ਸੁੱਟਣੇ ਆ, ਕਿਉਂਕਿ ਬਾਹਰ ਤਾਂ ਨਾ ਫਿਰ ਉਹ ਮਿੱਟੀ ਘੱਟਾ ਪਈ ਜਾਂਦਾ ਹੈ, ਗੰਦੇ ਹੋ ਜਾਂਦੇ ਆ। ਸਿਆਲ 'ਚ ਤਾਂ ਰੱਖ ਲੈਂਦੇ ਆ ਬਾਹਰ, ਕਿਉਂਕਿ ਸਿਆਲ 'ਚ ਇੰਨੀਆਂ ਕੋਈ ਗਰਦਾਂ ਨਹੀਂ ਹੁੰਦੀਆਂ ਹੈਗੀਆਂ। ਫਿਰ ਨਾ ਗਰਮੀਆਂ 'ਚ ਤਾਂ ਮਤਲਬ ਫਿਰ ਸਾਨੂੰ ਨਾ ਸਾਰੇ ਉਹ ਕਰਨੇ ਪੈਂਦੇ ਨੇ। ਤੇ ਮੰਜੀ ਡਾਹਣੀ ਮੈਂ ਛੱਡ ਗਈ ਤੀ, ਪਹਿਲਾਂ ਮੈਂ ਮੰਜੀ ਡਾਂਦੀ ਹੁੰਦੀ ਤੀ, ਉਹ ਤਾਂ ਮੈਂ ਛੱਡ ਗਈ, ਕਿਉਂਕਿ ਨਾ ਮੰਜੀ ਮੰਜੀ ਤੇ ਮੇਰੇ ਤੇ ਪਿਆ ਨਹੀਂ ਜਾਂਦਾ। ਮੰਜੀ ਹੈਗੀ ਆ ਛੋਟੀ ਜਿਹੀ, ਉਹ ਦੇਖੋ ਜਿਵੇਂ ਉਹ ਬੀਬੀ ਦੀ ਪਈ ਆ, ਛੋਟੀ ਜਿਹੀ ਮੰਜੀ ਆ, ਉਹ ਤੇ ਮੇਰੀਆਂ ਲੱਤਾਂ ਨਹੀਂ ਆਉਂਦੀਆਂ ਤੇ ਮੇਰੇ ਪੈਰ ਨਾ ਥੱਲੇ ਚਲੇ ਜਾਂਦੇ ਤੇ ਤਾਂ ਕਰਕੇ ਮੈਨੂੰ ਨਾ ਔਖਾ ਜਿਹਾ ਲੱਗਦਾ ਤਾਂ ਪੈਰ ਮੇਰੇ ਥੱਲੇ ਲਟਕੀ ਜਾਂਦੇ ਤੇ ਇਸ ਕਰਕੇ ਮੰਜੀ ਛੋਟੀ ਰਹਿ ਜਾਂਦੀ ਤੀ। ਬੀਬੀ ਤਾਂ ਹੁਣ ਛੋਟੀ ਜਿਹੀ ਆ, ਮਤਲੀ ਜਿਹੀ ਆ, ਇਸ ਕਰਕੇ ਮੰਜੀ ਤੇ ਆ ਜਾਂਦੀ ਹੈ, ਮੈਂ ਨਹੀਂ ਆਉਂਦੀ ਹੈਗੀ। ਇਸ ਕਰਕੇ ਮੈਂ ਫਿਰ ਗੱਦਾ ਹੀ ਲਿਆਉਣ ਲੱਗ ਗਈ। ਮੈਂ ਕਿਹਾ ਚੱਲ ਕੋਈ ਨਾ, ਥੱਲੇ ਨਾ ਮੈਂ ਜ਼ਿਆਦਾ ਗੱਦਾ ਡਾਹਨੀ ਹੁੰਦੀ ਆ, ਝਾੜੂ ਤੇ ਝਾੜੂ ਪੋਚਾ ਜਾਂ ਇੰਨੀ ਕੁ ਜਗ੍ਹਾ 'ਚ ਮਾਰ ਕੇ ਗੱਦਾ ਵਿਛਾਉਂਦੀ ਹੁੰਦੀ ਹਾਂ, ਤਾਂ ਕਿ ਵੀ ਜਿਹੜੀ ਆਪਣੇ ਪੈਰਾਂ ਦੀ ਆ ਮਿੱਟੀ, ਚੱਪਲਾਂ ਦੀ ਹੈ ਨਾ ਮਿੱਟੀ ਨਾ ਗੱਦੇ 'ਚ ਲੱਗ ਜਾਵੇ, ਤਾਂ ਕਰਕੇ ਮੈਂ ਝਾੜੂ ਪੋਚਾ ਲਾ ਕੇ ਫਿਰ ਕਰਦੀ ਹੁੰਦੀ ਹਾਂ। ਚਲੋ ਜੀ, ਤੈਹਾਂ ਲਾ ਲਈਆਂ ਗੱਲਾਂ ਮਾਰਦੇ ਮਾਰਦੇ। ਹੁਣ ਗੱਦਾ ਮੈਂ ਉੱਧਰ ਸਿੱਟਿਆ ਵਾ ਬੈੱਡ ਤੇ, ਤੇ ਫਿਰ ਚਾਦਰਾਂ ਚੂਦਰਾਂ ਸੈੱਟ ਕਰਕੇ ਸਭ ਤੋਂ ਪਹਿਲਾਂ ਗੁੰਨੂਗੀ ਆਟਾ ਜਾ ਕੇ।
ਮੰਮਾ, ਕੋਲਗੇਟ ਵਿੱਚ ਬਹੁਤ ਜ਼ਿਆਦਾ ਮਿਰਚ ਤੀ।
ਸੁਣ ਲਓ, ਕੋਲਗੇਟ 'ਚ ਮਿਰਚ ਤੀ, ਮਿਰਚ ਤੇਰੇ ਅੰਦਰ ਤੀ, ਕੋਲਗੇਟ 'ਚ ਥੋੜੀ ਆ।
ਕਿਵੇਂ?
ਲਓ ਹੁਣ ਆਪਾਂ ਮਿਲਦੇ ਆ ਥੋੜੀ ਦੇਰ ਤੱਕ। ਹੁਣ ਇਹ ਵੀਡੀਓ ਵੀ ਪਤਾ ਨਹੀਂ ਕਿੱਡੀ ਵੱਡੀ ਹੋਊਗੀ, ਜੇ ਵੱਡੀ ਹੋਊਗੀ ਤਾਂ ਪਲੀਜ਼ ਵੀਡੀਓ ਅੱਜ ਆ ਦੇਖ ਲਓ।
ਉਹ ਤਾਂ ਮੈਂ ਗਿਰ ਕੇ ਜਾ ਰਿਹਾ ਸੀ।
ਤੇ ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀਗੀ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਜ਼ਰੂਰ ਪਸੰਦ ਆਊਗੀ। ਤੇ ਹੁਣ ਡੇਲੀ ਅਸੀਂ ਆਪਦੇ ਕੰਮਕਾਰ ਦੇਖੋ, ਜ਼ਿਆਦਾਤਰ ਆਪਣੇ ਕੰਮਕਾਰ ਦਿਖਾਉਂਦੇ ਹਾਂ, ਕਿਉਂਕਿ ਆਪਣੇ ਕੰਮਕਾਰ ਅਸੀਂ ਹੁਣ ਉਹ ਕਰ ਰਹੇ ਹਾਂ। ਵੀਡੀਓ ਵੀ ਤਾਂ ਹੀ ਨਹੀਂ ਬਣ ਪਾਉਂਦੀ, ਥੋੜ੍ਹੀ ਹੌਲੀ ਹੌਲੀ ਆਪਦੇ ਕੰਮਕਾਰ ਸਿੱਖ ਵੀ ਰਹੇ ਹਾਂ ਨਾ, ਇਸ ਕਰਕੇ। ਤੇ ਹੁਣ ਬਸ ਅੱਜ ਦੀ ਵੀਡੀਓ ਇੱਥੇ ਤੱਕ ਸੀਗੀ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਉਂਦੀ ਹੋਊਗੀ। ਤੇ ਜਾਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਸੋਹਣੇ ਸੋਹਣੇ ਜ਼ਰੂਰ ਕਰਕੇ ਦੱਸਦੇ ਰਹੋ। ਤੇ ਹੁਣ ਮਿਲਾਂਗੇ ਤੁਹਾਨੂੰ ਅਸੀਂ।